Not yet. ਮੈਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਆਪਦੀ। ਮੈਂ ਫੂਡ ਬਿਜ਼ਨਸ ਦੇ ਵਿੱਚ ਸੀਗਾ। ਆਮ ਨਾਟ ਅ ਓਨਰ, ਮੈਂ ਕਿਸੇ ਦੀ ਨੌਕਰੀ ਕਰਦਾ ਸੀ। ਵੀ ਮੈਨੂੰ ਪੈਸੇ ਬਣਦੇ ਸੀ ਬਹੁਤ ਸੋਹਣੇ, ਇੰਨੇ ਪੈਸੇ ਬਣਦੇ ਸੀ ਕਿ ਲੋਕ, ਜਨਤਾ ਮੇਰੇ ਕੋਲ ਡਰਦੀ ਸੀ। ਜਨਤਾ ਡਰਦੀ ਸੀ ਮੇਰੇ ਕੋਲ। ਮੈਨੂੰ ਪੁੱਛਦੇ ਵੀ ਕੀ ਕੀ ਹਿਸਾਬ ਕਿਤਾਬ ਤੇਰਾ। ਇਹ ਇਹਨੂੰ ਇਹਨੂੰ ਕਹਿ ਇਹਨੂੰ ਕਹਿ ਚੁੱਪ ਕਰ ਜਾ ਬਸ। ਇਹਨੂੰ ਕਹਿ ਦੇ ਕਹਿ ਦੇ ਪਲੀਜ਼ ਪਲੀਜ਼। ਇਹਨਾਂ ਨੂੰ ਪ੍ਰੀਤੀ ਪ੍ਰੀਤੀ ਗੱਲ ਸੁਣ, shut the fuck up, okay? You I don't want to even talk to you. I don't want to talk to you, okay? I'm a United States pilot. ਮੈਂ ਅਮਰੀਕਨ ਪਾਇਲਟ ਹਾਂ। ਜਸਟ ਮੇਰੇ ਨਾਲ ਗੱਲ ਨਾ ਕਰ, ਚੰਗਾ? Oh shit. Oh fuck. ਦੋ ਹੋਰ ਮੇਰੇ ਫੋਨ ਨੇੜੇ ਪਏ। Shit. Fuck. ਇਹ ਮੈਨੂੰ ਮੈਨੂੰ ਤੀਹ ਸਕਿੰਟ ਦੇ ਦਿਓ, ਮੈਂ ਗੱਲ ਕਰ ਲਾਂ। ਇਹ ਕੌਣ ਆ ਗਿਆ? ਇਹ ਪਤਾ ਕੀ ਆ, ਮੈਂ ਤੈਨੂੰ ਗੱਲ ਇੱਕ ਦੱਸਦਾ, ਸੱਤ ਸੌ ਛਿਆਸੀ ਦੀ ਗੱਲ। ਇਹ ਸੱਤ ਸੌ ਛਿਆਸੀ ਮੁਸਲਮਾਨਾਂ ਦਾ ਨੰਬਰ ਆ। ਹੁਣ ਸੁਣ ਲੈ ਮੇਰੀ ਗੱਲ ਧਿਆਨ ਨਾਲ। ਇਹ ਇਹ ਸੱਤ ਸੌ ਛਿਆਸੀ ਨੰਬਰ ਜਿਹੜਾ ਨਾ, ਮੈਂ ਹੱਥ ਜੋੜਦਾ, ਹੱਥ ਜੋੜੇ ਹਨਾ, ਆਨਲਾਈਨ ਕਰ ਲੈਣ ਦੋਨੇ ਪਾਸੇ, ਤਿੰਨੇ ਪਾਸੇ, ਵੀ ਇਹਨਾਂ ਨੂੰ ਸ਼ਰਮ ਹੈ ਨਹੀਂ ਕੋਈ ਵੀ? ਨਹੀਂ ਦੇਖ, ਉਹ ਪਤਾ ਨਹੀਂ ਕਿਹੜਾ ਨੰਬਰ ਆ, I don't know, ਪਰ ਬਟ ਦੇਖ, ਮੁਸਲਮਾਨਾਂ ਨੇ ਨੰਬਰ ਰੱਖਿਆ ਕੋਈ ਵੀ, ਉਹਨਾਂ ਦਾ ਲੱਕੀ ਨੰਬਰ ਕੁਛ ਵੀ, ਸੱਤ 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 ਜਾਂ ਸੱਤ ਸੌ ਛਿਆਸੀ ਕੁਛ ਵੀ।
ਨਹੀਂ, ਮੈਂ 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 ਰਿਸਪੈਕਟ ਕਰਦਾ ਉਹ ਨੰਬਰ ਦੀ, ਕਿਉਂਕਿ ਮੈਂ ਮੁਸਲਮਾਨਾਂ ਦੀ ਰਿਸਪੈਕਟ ਕਰਦਾ, ਮੈਂ ਪਾਕਿਸਤਾਨ ਦੀ ਰਿਸਪੈਕਟ ਕਰਦਾ, ਮੈਂ ਸਾਰੇ ਮੁਸਲਮਾਨਾਂ ਦੀ ਰਿਸਪੈਕਟ ਕਰਦਾ। ਪਰ ਇਹ ਇਹਨਾਂ ਨੂੰ ਸਿਆਪਾ ਕਿਹੜਾ ਪੈ ਗਿਆ ਬਣ ਚੋਦਾਂ ਕਲੰਨ ਸਾਲੇ ਫੁੱਦੂ ਬੰਦੇ ਇਕੱਠੇ ਹੋਏ ਮਾਦਰ ਚੋਦ। ਇਹ ਸਾਲੇ ਔਕਾਤ ਇਹਨਾਂ ਦੀ ਔਕਾਤ ਮੈਨੂੰ ਨਹੀਂ ਪਤਾ ਵੀ ਇਹ ਕੌਣ ਹੈ ਕੌਣ ਨਹੀਂ, ਹਰਾਮ ਦੇ ਐ ਸਾਲੇ ਨੇ। ਦੇਖੋ, ਮੈਂ ਧਾਰਮਿਕ ਹੈ ਨਹੀਂ ਬਿਲਕੁਲ ਵੀ, ਪਰ ਮੈਂ ਮੈਂ ਹਰ ਧਰਮ ਦੀ ਰਿਸਪੈਕਟ ਕਰਦਾ। ਇਹਨਾਂ ਨੂੰ ਕਿਸੇ ਦੀ ਰਿਸਪੈਕਟ, ਕਿਸੇ ਧੀ ਭੈਣ ਦੀ, ਕਿਸੇ ਮਾਂ ਦੀ, ਕਿਸੇ ਦੀ ਰਿਸਪੈਕਟ ਨਹੀਂ ਕਰਨੀ ਆਉਂਦੀ। ਵੀ ਇਹ ਸਾਲਾ ਇਹ ਇਹ ਹੈ ਕੌਣ ਸਾਲੇ ਭੈਣ ਚੋਦ ਕਲੰਨ ਸਾਲੇ, ਵੀ ਇਹਨਾਂ ਨੂੰ ਰਿਸਪੈਕਟ ਕਿਉਂ ਨਹੀਂ ਕਰ ਰਹੇ, ਮੈਨੂੰ ਨਹੀਂ ਸਮਝ ਆਇਆ ਅੱਜ ਤੱਕ। ਇਹ ਮੈਂ ਤਾਂ ਪਾਗਲ ਪਹਿਲਾਂ ਹੀ ਆ, ਇਹਨਾਂ ਨੇ ਮੈਨੂੰ ਹੋਰ ਜ਼ਿਆਦਾ ਪਾਗਲ ਕਰ ਦਿੱਤਾ। ਬਈ ਸਾਲੇ ਤੁਸੀਂ ਫੁੱਦੂ ਬੰਦੇ, ਨਾ ਐਜੂਕੇਸ਼ਨ, ਨਾ ਰਿਸਪੈਕਟ, ਨਾ ਕੋਈ ਗੱਲ ਨਹੀਂ ਬਾਤ ਨਹੀਂ ਲੈਣਾ ਦੇਣਾ। ਇਹ ਯਾਰ ਇਹ ਤਰੀਕਾ ਨਹੀਂ ਹੈ, ਤਰੀਕਾ ਇਹ ਨਹੀਂ ਬਣਦਾ ਹੈਗਾ ਨਾ ਵੀ ਇਹ ਸਾਲੇ ਟ੍ਰੇਨ ਇਹਨਾਂ ਨੇ ਟ੍ਰੇਨ 'ਚ ਬਹਿੰਦੇ ਆ, ਬੱਸ 'ਚ ਬਹਿੰਦੇ ਆ, ਗੁਲਾਮ ਇਹ ਸਾਰੇ ਜਿੱਥੇ ਜਿੱਥੇ ਜਾਂਦੇ ਬ੍ਰੇਨ ਵਾਸ਼ ਹੋ ਗਏ। ਯਾਰ ਇਹ ਤਰੀਕਾ ਨਹੀਂ ਹੈ ਆਪਣੇ ਕੋਲ ਦਾ ਤਰੀਕਾ ਨਹੀਂ ਹੈ। ਮੈਂ ਖਾਲਿਸਤਾਨੀ ਆ ਵੀ ਇਹਨਾਂ ਨੂੰ ਇਹਨਾਂ ਨੂੰ ਕੋਈ ਤਰੀਕਾ ਨਹੀਂ। ਅਸੀਂ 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 ਲੰਗਰ ਲਾ ਦਿੰਦੇ, ਤੁਸੀਂ ਕਿੱਥੇ ਲਾਇਆ ਲੰਗਰ ਬਈ? ਛਬੀਲਾਂ ਕਿੱਥੇ ਲਾਈਆਂ? ਪਾਣੀ ਕਿੱਥੇ ਪਿਆਉਨੇ ਤੁਸੀਂ? ਪਾਣੀ ਦੀਆਂ ਬੋਤਲਾਂ ਕਿੱਥੋਂ ਆਉਂਦੀਆਂ? ਪੈਸਾ ਕਿੱਥੋਂ ਆਉਂਦਾ ਹੈ? ਅਸੀਂ ਜਾਨ ਦਿੰਨੇ ਆ, ਅਸੀਂ ਤੁਹਾਡੀਆਂ ਕੁੜੀਆਂ ਛੁਡਾ ਕੇ ਲਿਆਉਨੇ ਆ ਜਿਨ੍ਹਾਂ ਦੀ ਇੱਜ਼ਤ ਲੁੱਟਦੀ ਆ। ਤੁਸੀਂ ਉਦੋਂ ਕਿੱਥੇ ਗਏ ਸੀਗੇ, ਮੈਨੂੰ ਦੱਸੋ ਪਹਿਲਾਂ ਵੀ। ਇਹ ਉਹ ਇੱਕ ਇੱਕ ਪੈਸਾ ਦੋ ਦੋ ਚਾਰ ਚਾਰ ਪੈਸੇ ਨੂੰ ਵਿਕਦੀਆਂ ਤੁਹਾਡੀਆਂ ਕੁੜੀਆਂ ਹੈ ਗਜਨੀ ਦੇ ਬਾਜ਼ਾਰ 'ਚ।
ਓ ਅਸੀਂ ਮਰ ਜਾਂਦੇ ਆ ਉੱਥੇ, ਮਰ ਜਾਂਦੇ ਆ। ਤੁਹਾਨੂੰ ਅਕਲ ਹੈ ਨਹੀਂ। Hey, fucking Indian government, don't fuck with me. I'm a Khalistani. Hey, do you know who I am? ਧੀ ਮੇਰੇ ਕੋ ਹੁਣ ਦੋ ਧੀਆਂ ਤੇ ਮੇਰੀ wife motorcyclist and she want to carry a pistol. Don't play with us. Don't play. Don't ever even play with us. Don't even think about it. ਇਹ ਸਾਲੇ ਇਹ ਪਤਾ ਕਿ ਇਹ ਇਹਨਾਂ ਦਾ ਇਹਨਾਂ ਦਾ ਦਿਮਾਗ ਖੱਬੇ ਪਾਸੇ ਨੂੰ ਜਾਂਦਾ, ਮੇਰਾ ਜਾਂਦਾ ਸੱਜੇ ਪਾਸੇ ਨੂੰ। ਜੇ ਬੱਚੇ ਕਿਸੇ ਨੂੰ ਕੋਈ ਕੋਈ ਟੱਚ ਕਰੂਗਾ ਨਾ, ਮੈਂ ਛਾਲ ਮਾਰ ਕੇ ਹੁਣੇ ਮੈਂ ਆ ਖਿੜਕੀ ਚੋਂ ਬਾਹਰ ਨਿਕਲ ਜੂ, ਮੈਂ ਵਿੰਡੋ ਚੋਂ ਬਾਹਰ ਨਿਕਲ ਜੂ ਜੇ ਕਿਸੇ ਬੱਚੇ ਦੀ ਕੋਈ ਆਵਾਜ਼ ਆਈ। ਇਹਨੂੰ ਕਹਿੰਦੇ ਜੱਟ ਡਰਦਾ ਨਹੀਂ ਹੈਗਾ। ਜਿਹੜੀ ਚੀਜ਼ ਮੇਰੇ ਹੱਥ 'ਚ ਆ ਗਈ ਮੈਂ ਲੈ ਜਾਣੀ, ਚਾਹੇ ਮੇਰੇ ਕੋਲ ਕਿਚਨ ਨਾਈਫ ਆ, ਚਾਹੇ ਮੇਰੇ ਕੋਲ ਪਿਸਟਲ ਹੈ, ਕੁਛ ਵੀ। ਇਹ ਬੱਚੇ ਦੇ ਰੋਣ ਦੀ ਆਵਾਜ਼ ਆ ਗਈ ਨਾ, ਆਹੀ ਤਾਂ ਪ੍ਰੋਬਲਮ ਆ, ਆਹੀ ਤਾਂ ਇਹਨੂੰ ਕਹਿੰਦੇ ਅਮਰੀਕਨ, ਅਸਲੀ ਅਮਰੀਕਨ। ਤੇ ਮੈਂ ਆਪਦੇ ਆਪ ਨੂੰ ਕਦੇ ਅਮਰੀਕਨ ਨਹੀਂ ਕਿਹਾ, ਮੈਂ I'm American plus because the reason is I'm a fucking pilot also. I'm a Jat. I, I'm a Singh. I'm a Khalistani. I'm a Sikh. And I'm, I'm a crazy also. I'm not scared. I'm I will be never scared for no one. You know, that's who I am. ਖਾਲਸ ਇੱਧਰ ਕਿਹੜੇ ਕਿੰਨੇ ਤਿੰਨ ਕੈਮਰੇ ਲੱਗੇ ਹੋਏ ਆ। Shut up. ਹੁਣ ਫੇਸ ਕਿੱਧਰ ਕਰਾਂ?
ਪਰ ਗੱਲ ਮੇਰੀ ਪ੍ਰੋਬਲਮ ਇੱਕੋ ਹੀ ਆ, ਇੱਕ ਨਹੀਂ, ਦੋ, ਤਿੰਨ, ਚਾਰ, ਪੰਜ ਪ੍ਰੋਬਲਮ ਵੀ ਮੈਂ ਬੱਚਿਆਂ ਨੂੰ ਬਹੁਤ ਪਿਆਰ ਕਰਦਾ, ਮੈਂ ਸੱਚਾਈ ਵੱਲ ਨੂੰ ਪਿਆਰ ਕਰਦਾ ਬਹੁਤ ਜ਼ਿਆਦਾ। ਮੈਂ ਫਿਰ ਇੱਕ ਹੋਰ ਵੱਡੀ ਪ੍ਰੋਬਲਮ ਹੈ ਜੱਟਾਂ ਨੂੰ, ਡਰ ਦਾ ਚੱਕਰ ਕੋਈ ਨਹੀਂ। Sharma Saab, love you, love you, love you so much. I love your family. I love your mother, sister, father, and everybody, everybody in your family, okay? ਸਾਰੇ ਸਾਰੇ ਖਾਲਿਸਤਾਨੀ, ਪਹਿਲੀ ਤਾਂ ਗੱਲ ਸਾਰੇ ਖਾਲਿਸਤਾਨੀ ਵਧੀਆ ਹੁੰਦੇ, okay? And we love you so, so much. And you are the best. ਐਦਾਂ ਨੇ ਦੇਖੋ ਵਿੱਚ ਹੁਣ ਚਲੋ ਕੈਨੇਡਾ ਵਾਲਿਆਂ ਨੂੰ ਮੈਂ ਗਾਲਾਂ ਗੋਲਾਂ ਕੱਢਦਾ, ਬਹੁਤ ਕੱਢਦਾ ਮੈਂ, ਇੰਨੀਆਂ ਕੱਢਦਾ, ਸ਼ਿਟ ਫੱਕ। ਉਹ ਰਸ਼ੀਆ ਵਾਲਿਆਂ ਤਾਂ ਬਾਹਲੀ ਕੱਢ- ਉਹ ਉਹ ਇਹਨਾਂ ਨੂੰ ਸਰ ਕੈਨੇਡਾ ਪਤਾ ਨਹੀਂ ਕਿਹੜੀ ਤੂੰ- ਮੈਂ ਪਤਾ ਨਹੀਂ, ਮੈਨੂੰ ਤਾਂ ਦਸ ਸਾਲ ਹੋ ਗਏ ਗਾਲਾਂ ਕੱਢਦੇ ਨੂੰ। ਟਰੂਡੋ ਨੂੰ ਕੱਢ, ਮੈਂ ਤਾਂ ਪ੍ਰੈਜ਼ੀਡੈਂਟ ਭੈਣ ਮੈਨੂੰ ਕੋ ਟੱਚ ਕਰਕੇ ਟੱਚ ਕਰਕੇ ਦੇਖ ਵੀ ਪਤਾ ਲੱਗੂ ਇਹਨਾਂ ਨੂੰ ਕਲੰਨਾ ਨੂੰ। ਮੈਂ ਤਾਂ ਗਾਲਾਂ ਸਾਰਿਆਂ ਨੂੰ ਕੱਢਦਾ, ਮੈਂ ਰੱਬ ਨੂੰ ਕੱਢਦਾ, ਰੱਬ ਨੂੰ ਵੀ ਕੱਢ ਦਿੰਦਾ ਮੈਂ। It's okay, it's okay, it's fine. ਆ ਮੇਰੀ ਮੇਰੇ ਗੁਰਪ੍ਰੀਤ ਵਿੱਚ ਨਾ ਬੋਲੀ, ਤੇਰੇ ਮੂੰਹ 'ਚ ਲੰਨ ਧੱਕ ਦੇਣਾ ਮੈਂ, ਫੇਰ ਮੇਰਾ ਛੁੱਟ ਵੀ ਜਾਣਾ, ਫੇਰ ਤੂੰ ਬੀਰਜ ਵੀ ਖਾ ਲੈਣਾ, ਤੇਰੀ ਭੈਣ ਦੇ ਫੁੱਦੇ 'ਚ ਲੁੱਲ। ਮੈਂ ਦੇਖ ਮੇਰੀ ਵਾਈਫ ਮੈਨੂੰ ਇੰਨਾ ਪਿਆਰ ਕਰਦੀ, ਮੈਂ ਉਹਨੂੰ ਕਹਿ ਦਿੰਦਾ, ਮੈਂ ਕਿਹਾ ਇੱਧਰ ਆ। ਕਿਹੜੀ ਪ੍ਰੋਬਲਮ ਆ ਤੈਨੂੰ? ਛਿੱਤਰ ਖਾਣੇ ਏਦਾਂ ਨਾ ਮੈਂ ਦੇਖ ਜਿਹੜੀ ਗੱਲ ਕਰਨੀ ਹੈ ਨਾ, ਆ ਜਾ ਦੂਜੇ ਕਮਰੇ 'ਚ ਆ ਜਾ, ਤੀਜੇ 'ਚ ਆ ਜਾ, ਜਿੱਥੇ ਆਉਣਾ ਆ ਜਾ।
ਫੀਮ ਜਿਹੜੀ ਖਾਣੀ ਹੈ ਨਾ, ਚੱਜ ਦੀ ਖਾਓ, ਨਸ਼ੇ ਨਸ਼ੇ ਛੱਡ ਦਿਓ ਤੇ ਕਲੰਨ ਪੁਣੇ ਬੰਦ ਕਰੋ, ਘੂਸੀਆਂ ਭੋਰਨਾ ਬੰਦ ਕਰੋ। ਤੁਹਾਡੀ ਭੈਣ ਦੀ ਲੰਨ, ਤੁਹਾਡੀ ਕਲੰਨਾਂ ਦੀ। ਜਿਹੜੇ ਦਾ ਵਿੱਚ ਮੁੰਡੇ ਸਹੀ ਆ, ਉਹ ਠੀਕ ਆ, ਆਈ ਲਵ you. ਪਰ ਜੇ ਤੁਸੀਂ ਅਕਲ ਤੋਂ ਕੰਮ ਨਹੀਂ ਲੈਣਾ ਨਾ, ਫਿਰ ਫਿਰ ਵੀ ਆਪਣੀ ਦੁਸ਼ਮਣੀ ਆ, ਬਸ ਸਿੱਧਾ ਹੀ। ਮੈਨੂੰ ਫੜ ਲਓ, ਚੱਕ ਲਓ, ਮੈਂ ਤੁਹਾਨੂੰ ਚੱਕ ਲੂੰ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ ਆਪਣਾ। ਏਦਾਂ ਨਹੀਂ ਹੁੰਦਾ। ਮੈਂ ਜੇ ਤੁਸੀਂ ਪਿਆਰ ਨਾਲ ਰਹਿਣਾ, ਪਿਆਰ ਨਾਲ, ਨਹੀਂ ਕੁੱਟ ਖਾਣੀ ਕੁੱਟ ਖਾ ਲਓ। ਆ ਖੁਸ਼ਬੂ, I love you Khushboo, I love you. ਤੇ ਮੈਂ ਕਦੇ ਕਦੇ ਕਿਸੇ ਨੂੰ ਅੱਜ ਤੱਕ ਨਾ ਮੈਂ ਕਦੇ ਨਫ਼ਰਤ ਨਹੀਂ ਕੀਤੀ। ਹੁਣ ਮੇਰੇ ਸੱਤ ਅੱਠ ਨਿਆਣੇ ਆ। ਮੈਂ ਉਹ ਦੇਖ ਮੇਰੇ ਚ ਦੇਖੋ, ਮੇਰੇ ਚ ਮੇਰੇ ਚ ਮੇਰੇ ਚ ਐਨਰਜੀ ਪਤਾ ਕਿੱਦਾਂ ਆਈ ਆ, ਕਿੱਦਾਂ ਆਉਂਦੀ ਮੇਰੇ ਚ ਐਨਰਜੀ? ਰੋਜ਼ ਆ ਜਾਂਦੀ। ਪਤਾ ਕਿੱਦਾਂ? ਮੈਂ ਇੱਕ ਦੋ ਘੰਟੇ ਸੌਣਾ ਕੁਛ ਵੀ। ਉਹ ਮੇਰੇ ਮੇਰੀ ਵਾਈਫ ਪੰਦਰਾਂ ਪੰਦਰਾਂ ਮਿੰਟ ਮੇਰੀ ਵਾਈਫ ਗੱਲ ਕਰਦੀ ਆ ਤੇ ਮੈਂ ਬੱਚਿਆਂ ਨਾਲ ਗੱਲ ਕਰਦਾ। ਔਰ ਬੱਚੇ ਮੇਰੇ ਨਾ ਜਿਹੜੇ, ਉਹ ਰੱਬ ਆ, ਮੇਰੇ ਬੱਚੇ ਮੇਰਾ ਰੱਬ ਆ। ਬਸ। Dad, I love you. ਮੈਂ ਕੌਣ ਕੌਣ ਬੋਲਾ? Who are you? Dad, I love you. ਮੈਂ ਦੇਖ, ਜਿਹੜਾ ਜ਼ਿੰਦਗੀ ਦੇ ਵਿੱਚ ਨਾ ਸਭ ਤੋਂ ਜਿਹੜੀ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਆ, ਉਹ ਰੱਬ ਨਹੀਂ ਹੈਗਾ। ਕਿਹੜਾ ਰੱਬ? ਕੌਣ ਰੱਬ? ਜਦੋਂ ਬੱਚਾ ਤੁਹਾਡੇ ਨੂੰ ਤੁਹਾਡੇ ਨਾਲ ਆ ਕੇ ਪਿਆਰ ਨਾਲ ਗੱਲ ਕਰਦਾ ਨਾ, ਛੋਟਾ ਜਿਹਾ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਗੱਲ ਕਰਦਾ ਵੀ ਉਹ ਆ ਕੇ ਕਹਿੰਦਾ ਡੈਡ, ਫਿਰ ਤੋਂ ਕੁੱਛੜ ਚੱਕ ਲੈਨੇ। ਮੇਰੀ ਵਾਈਫ ਮੈਨੂੰ ਇਹ ਮੇਰੀ ਮੇਰੀ ਵਾਈਫ, ਮੈਨੂੰ ਪਤਾ ਕਿਦਾਂ ਮੇਰੀ ਵਾਈਫ। ਤੂੰ ਕਿਉਂ ਚੱਕੀ ਜਾਣਾ ਇਹਨੂੰ? ਉਹ ਅਮਰੀਕਨ ਅਮਰੀਕਨ ਵਾਈਫ ਹੈ ਨਾ ਉਹ, ਵੀ ਅਮਰੀਕਨ ਬੱਚਿਆਂ ਨੂੰ। ਉਹ ਗੁਰਪ੍ਰੀਤ, ਤੇਰੀ ਮਾਂ ਦਾ ਫੁੱਦਾ ਤੇਰੀ ਦਾ ਮਾਰਿਆ ਪਾ ਕੇ ਭੈਣ ਚੋਦਾ। ਮੈਨੂੰ ਗੱਲ ਕਰ ਲੈਣ ਦੇ ਭੈਣ ਚੋਦਾ ਆਪਦੀ ਭੈਣ ਚੋਦ। ਹੁਣ ਦੇਖ, ਹੁਣ ਪਿਓ ਨੇ ਸਿਰ ਤੇ ਚੜਾਉਣੇ ਬੱਚੇ, ਪਿਓ ਨੇ ਸਪੋਇਲ ਕਰਨੇ ਬੱਚੇ, ਪਿਓ ਨੇ ਖਰਾਬ ਕਰਨੇ ਬੱਚੇ, ਪਿਓ ਨੇ ਸਾਰਾ ਖਰਚਾ ਚੱਕਣਾ। ਵੀ ਹੁਣ ਜੇ ਦੇਖ ਪਿਓ ਨਹੀਂ ਖੜਿਆ ਨਾ ਉੱਥੇ, ਕਿਸੇ ਹੋਰ ਨੇ ਨਹੀਂ ਖੜਨਾ, ਡਸਨਟ ਮੈਟਰ। ਵੀ ਇਹ ਥੋੜੀ ਹੈਗਾ ਚੱਕਰ ਆ। ਮੀਆਂ ਮੀਆਂ ਜੀ, ਇਹ ਸਾਲੇ ਨਾਂ ਤਾਂ ਚੱਜ ਦਾ ਰੱਖ ਲਓ, ਭੈਣ ਦਾ ਫੁੱਦਾ ਤੁਹਾਡੀ ਦਾ ਮਾਰਿਆ ਪਾ ਕੇ। ਆ ਇਹਨੂੰ, ਇਹਦੀ ਮਾਂ ਨੂੰ ਮੁੱਲਾ ਠੋਕ ਕੇ ਗਿਆ ਹੋਣਾ, ਇਹਦੀ ਭੈਣ ਦੇ ਘੂਸੇ 'ਚ ਲੁੱਲ। ਨਹੀਂ, ਇਹ ਨਾਂ ਨਾਂ ਕਿਹੜਾ ਰੱਖ ਲਿਆ ਨੇ? ਅੱਛਾ ਅੱਛਾ, ਮੈਂ ਤੇਰਾ ਨਾਮ ਬੋਲ ਦਿਆਂ? ਪਹਿਲੀ ਤਾਂ ਗੱਲ ਸਰ ਵੀ ਤੇਰਾ ਨਾਮ ਬੋਲ ਦਿਆਂ ਮੈਂ ਵਿੱਚ? ਨਹੀਂ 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 ਨਹੀਂ, ਤੈਨੂੰ ਨਹੀਂ, ਗਾਲਾਂ ਤਾਂ ਬਣਦੀਆਂ ਹੀ ਆ, ਸਾਰਿਆਂ ਨੂੰ ਗਾਲਾਂ ਕੱਢਦਾ ਮੈਂ। ਅ, ਉਹ ਮੈਨੂੰ ਮੈਂ ਇੱਕ ਗੱਲ ਪੁੱਛਣੀ ਹੈ ਵੀ ਆਪਣੇ ਪੰਜਾਹ ਪਰਸੈਂਟ ਲੋਕ ਗਾਲਾਂ ਕੱਢੀ ਜਾਂਦੇ ਕਿ ਸੱਠ, I don't I don't know how many. ਉਹ ਨੱਬੇ ਗਾਲਾਂ ਕੱਢਦੇ? ਤੁਹਾਡੀ ਭੈਣ ਦੀ ਮਾਰੀ ਫੁੱਦੀ ਨੱਬੇ ਪਰਸੈਂਟ। ਇਹ ਤੇ ਅਠਾਨਵੇਂ ਪਰਸੈਂਟ ਆਇਆ ਹਿਊਮਨ ਐਨਾਟਮੀ ਚ ਤੇ ਥੱਪ। ਇੱਕ ਤਾਂ ਬੰਦਾ ਬੈਠਾ ਅਮਰੀਕਾ, ਇੱਕ ਬੰਦਾ ਬੈਠਾ ਕੈਨੇਡਾ, ਤੇ ਜਿਹੜੇ ਗਾਲਾਂ ਕੱਢਦੇ ਆ, ਮਾੜੀਆਂ ਜਾਤਾਂ, ਤੁਹਾਡੀ ਮਾਂ ਦੇ ਘੂਸੇ 'ਚ ਲੁੱਲ। ਤੇ ਤੁਹਾਡੀਆਂ ਭੈਣਾਂ ਨੂੰ ਪਿਆਰ, ਕੁੜੀਆਂ ਨੂੰ ਪਿਆਰ, ਤੀਵੀਆਂ ਨੂੰ ਪਿਆਰ, ਮਾਤਾਵਾਂ ਨੂੰ ਪਿਆਰ, ਹੋਰ ਕੋਈ ਸੇਵਾ ਪਰ ਤੁਹਾਡੀ ਵੰਡ ਭਾਣੀ ਸਾਲਿਓ। ਪੰਗਾ ਪੰਗਾ ਨਹੀਂ ਲੈਣੇ ਕਾ। ਉਹ ਪ੍ਰਤਪਾਲ ਸਿੰਘ, ਜਿਹੜਾ ਪ੍ਰਤਪਾਲ ਹੈ ਨਾ, ਜਿੰਨੇ ਪ੍ਰਤਪਾਲ ਹੈਗੇ ਆ ਦੁਨੀਆ 'ਚ, ਸਾਰਿਆਂ ਨੂੰ ਆਈ ਲਵ you. ਤੇ ਤੁਸੀਂ ਬਾਲੇ ਘੈਂਟ ਜੱਟ ਆ, ਵਧੀਆ ਤੁਸੀਂ, ਆਈ ਲਵ you. ਤੇ ਬਾਕੀ ਸਾਰੀ ਦੁਨੀਆ ਲਵ you, ਜਿਹੜੇ ਬੰਦੇ ਸਹੀ ਆ। ਜਿਹੜੇ ਬੰਦੇ ਐਵੇਂ ਹੀ ਨਫ਼ਰਤ ਕਰੀ, ਐਵੇਂ ਐਵੇਂ ਜੈਲਸੀ, ਐਵੇਂ ਕਿਹੜਾ ਸਿਆਪਾ। ਹੁਣ ਦੇਖੋ, ਆ ਆਪਦੀ ਆਪਦੀ ਮਿਹਨਤ ਕਰ ਰੋ- ਦੇਖੋ, ਮੈਨੂੰ ਪਤਾ ਕਿਹੜੀ ਵੱਡੀ ਮੇਰੀ ਕਿਰਤ ਕਰੋ, ਕਮਾਈ ਕਰੋ। ਮੇਰੀ ਇੱਕ ਵੱਡੀ ਪ੍ਰੋਬਲਮ ਆ ਵੀ ਵੰਡ ਕੇ, you have to share, you have to share the food. ਵੀ ਇਹ ਥੋੜੀ ਚੱਕਰ ਹੈਗਾ ਕਿ ਤੁਸੀਂ ਜੇ ਤੁਹਾਡੇ ਕੋਲੇ ਕੋਈ ਭੁੱਖਾ ਬੈਠਾ, ਉਹਦੇ ਨਾਲ ਤੁਸੀਂ ਸ਼ੇਅਰ ਨਹੀਂ ਕਰਦੇ ਨਾ ਫੂਡ, ਫਿਰ ਮੈਨੂੰ ਬਹੁਤ ਗੁੱਸਾ ਚੜਦਾ। ਜਿਹੜਾ ਮੈਚ ਜਿਹੜਾ ਜੋ ਜੋ ਵੀ ਹੈਗਾ ਨਾ, ਹੋ ਗਿਆ, ਹੋ ਗਿਆ, ਠੀਕ ਹੈ। ਹੁਣ ਮੇਰੀ ਗੱਲ ਸੁਣੋ, ਮੈਚ ਜਿਤਾਇਆ ਕਿਹਨੇ? ਮੈਂ ਦੱਸਾਂ, ਡਿਟੇਲ ਦਵਾਂ ਤੁਹਾਡੀ? ਫੁੱਦੂ ਆ ਤੁਸੀਂ, ਕਲੰਨ ਆ। ਸਾਰੇ ਮਾਫੀਆ ਸਿਸਟਮ ਹੈ। ਮਾਫੀਆ ਦੀ ਭੈਣ ਦੇ ਘੂਸੇ 'ਚ ਲੁੱਲ। ਫੁੱਦੂ ਬਣਾਉਂਦੇ ਆ ਸਾਲੇ ਦੁਨੀਆ ਨੂੰ। ਇਹ ਉਹਦਾ ਟੀਵੀ ਤੇ ਦੇਖੀ ਜਾਂਦੇ ਆ, ਟੀਵੀ ਦੇਖ ਲਿਆ ਆ, ਮਾਂ ਚਦਾ ਲਈ ਆਪਦੀ ਰੋਟੀ ਖਾਣੀ ਨਹੀਂ, ਸਾਰੀ ਦਿਹਾੜੀ ਟੀਵੀ ਤੇ ਬੈਠੇ ਰਹਿਣਾ। ਉਹ ਮਾਫੀਆ ਉਥੇ ਭੈਣ ਚੋਦ ਕਰੋੜਾਂ ਦੇ ਹਿਸਾਬ ਨਾਲ, ਲੱਖਾਂ ਨਹੀਂ ਕਰੋੜਾਂ 'ਚ ਉਹ ਸਾਰਾ ਕਮਾਈ ਜਾਂਦਾ। ਤੁਸੀਂ ਆਪਦੀ ਮਾਂ ਦੇ ਘੂ- ਤੁਸੀਂ ਆਪਦੀ ਮਾਂ ਦੇ ਘੂਸੇ 'ਚ ਲੜਨ ਲੈ ਲਓ, ਭੈਣ ਚਦਾਓ, ਤੁਹਾਡੀ ਮਾਂ ਦਾ ਫੁੱਦਾ ਤੁਹਾਡੀ ਦਾ। ਉਹ ਅਸੀਂ ਅਸੀਂ ਅਮਰੀਕਾ ਵਾਲੇ ਆ, ਅਸੀਂ ਸਭ ਕੁਝ ਜਾਣਦੇ ਆ।
ਇਹ ਪਾਪਕੌਰਨ ਪਾਪਕੌਰਨ ਖਾ ਕੇ ਨਾ ਉੱਥੇ ਸਟੇਡੀਅਮ 'ਚ ਬਹਿ ਜਾਂਦੇ ਆ। ਉੱਥੇ ਉਹਨੇ ਵਿਕਟ ਮਾਰੀ, ਛੱਕਾ ਮਾਰਿਆ, ਚੌਕਾ ਮਾਰਿਆ, ਤੇਰੀ ਭੈਣ ਦੀ ਫੁੱਦੀ ਮਾਰੀ ਸਾਲੇ ਮੈਚ ਦੇਖਣ ਵਾਲੇ ਫੁੱਦੂ ਬਣਾ।